ਜੋ ਅੱਤਿਆਚਾਰ ਹੋਏ ਪੰਜਾਬੀਆਂ ਤੇ ਹੋਏ, ਉਹਨਾਂ ਦਾ ਨਾ ਕਿਤੇ ਥਹੁ ਪਤਾ ਨਹੀਂ। ਕਈ ਵਾਰੀ ਆਪਾਂ ਗੱਲਬਾਤ ਕਰਦੇ ਹਾਂ, ਤੁਸੀਂ ਕਹਿੰਦੇ ਹੋ ਵੀ ਉਹ ਨਸੂਰ ਹੈ, ਉਹਨਾਂ ਦੀ ਪੀੜ ਕਿਤੇ ਨਹੀਂ ਜਾਂਦੀ। ਇੱਕ ਸੁਰਿੰਦਰਪਾਲ ਸ਼ਖਸ ਦੁਬਾਰਾ ਨਾਮ ਅੱਗੇ ਆ ਰਿਹਾ ਔਰ ਗੱਲ ਇਹ ਜੁੜ ਰਹੀ ਹੈ ਕਿ ਆਜ਼ਾਦੀ ਘੁਲਾਟੀਏ ਤੱਕ ਉਹਨਾਂ ਨੇ ਉਦੋਂ ਬਖਸ਼ੇ ਨਹੀਂ, ਇਹੋ ਜਿਹਾ ਕਹਿਰ ਉਹਨਾਂ ਨੇ ਵਰਤਾਇਆ। ਇਹ ਥੋੜ੍ਹਾ ਜਿਹਾ ਬਿਰਤਾਂਤ ਪੂਰਾ ਸਾਨੂੰ ਦੱਸਿਓ ਜੀ।
ਵੈਸੇ ਤੇ ਮੇਰੀ ਗੱਲ ਤਾਂ ਹੋ ਸਕਦਾ ਇਹਨਾਂ ਬੰਦਿਆਂ ਨੂੰ ਇੱਜ਼ਤ ਨਹੀਂ ਦੇਣੀ ਚਾਹੀਦੀ।
ਹੂੰ।
ਤੁਸੀਂ ਉਹਨਾਂ ਨੂੰ ਇਹਨੂੰ ਕਹੋ, ਇਹੋ ਜਿਹੇ ਬੰਦੇ ਇੱਜ਼ਤ ਦੇ ਕਿੱਥੇ ਪਾਤਰ ਨੇ ਜੀ।
ਜੀ। ਹੂੰ।
ਮੈਂ ਤੇ ਮਤਲਬ ਕਿ ਜੋ ਅੰਬੇਦਕਰ ਦਾ ਅਪਮਾਨ ਕੀਤਾ, ਮੈਂ ਤੇ ਗ੍ਰਹਿ ਮੰਤਰਾਲੇ ਦੀ ਕੁਰਸੀ ਦਾ ਜ਼ਰੂਰ ਸਨਮਾਨ ਕਰੂੰਗਾ, ਪਰ ਕਰ ਕੌਣ ਰਿਹਾ?
ਹੂੰ।
ਐਕਸ ਤੜੀ ਪਾਰ,
ਬਿਲਕੁਲ।
ਜਿਹੜਾ ਖੁਦ ਤੜੀ ਪਾਰ ਰਿਹਾ।
ਹੂੰ।
ਕੁਝ ਸ਼ਖਸ ਹੁੰਦੇ ਆ ਜੀ, ਆਪਣੀ ਇੱਜ਼ਤ ਆਪ ਖਤਮ ਕਰ ਦਿੰਦੇ ਆ।
ਜੀ।
ਅੰਬੇਦਕਰ ਜੀ ਪ੍ਰਤੀ ਇਹ ਹੌਲੀ ਟਿੱਪਣੀ ਕਰਕੇ ਅਮਿਤ ਸ਼ਾਹ ਜੀ ਨੇ ਆਪਣੀ ਇੱਜ਼ਤ ਗਵਾਈ ਆ।
ਹੂੰ। ਬਿਲਕੁਲ।
ਹੁਣ ਉਹ ਜੋ ਮਰਜ਼ੀ ਤੋਪੇ ਲੈ ਆਖੇ ਜੀ ਮੇਰਾ ਜਿਹੜਾ ਹੈਗਾ ਨਾ ਬਿਆਨ ਤੋੜ ਮਰੋੜ। ਅਰੇ ਸਰ, ਤੁਸੀਂ ਸਦਨ 'ਚ ਦਿੱਤਾ ਬਿਆਨ ਗਾਂ, ਠੀਕ ਹੈ, ਤੁਸੀਂ ਜੋ ਮਰਜ਼ੀ ਕਹਿਣਾ ਸੀ, ਪਰ ਉਹ ਜਿਹੜੀ ਲਾਈਨ ਸੀ ਤੁਹਾਡੀ ਬਹੁਤ ਹਲਕਾਪਣ ਦਿਖਾ ਗਈ।
ਹੂੰ। ਜੀ, ਬਿਲਕੁਲ ਬਿਲਕੁਲ।
ਇਸੇ ਤਰ੍ਹਾਂ ਜਿਹੜਾ ਸਜ਼ਾ ਯਾਫਤਾ ਹੋ ਜਾਵੇ, ਜਿਹੜੇ ਬੰਦੇ ਤੇ ਇਸ ਤਰ੍ਹਾਂ ਦੇ ਕਹਿ ਲਓ ਕਿ ਜ਼ਾਲਮਾਨਾ ਕਾਰਵਾਈਆਂ ਦੇ ਦੋਸ਼ ਸਿੱਧ ਹੋ ਜਾਣ, ਅਸੀਂ ਇਹਨਾਂ ਨੂੰ ਕਾਹਦੀ ਇੱਜ਼ਤ ਦਈਏ?
ਹੂੰ। ਬਿਲਕੁਲ।
ਜਿਨ੍ਹਾਂ ਨੇ ਆਜ਼ਾਦੀ ਘੁਲਾਟੀਆ, ਜਿਹੜੇ ਲੋਕਾਂ ਨੇ ਆਜ਼ਾਦੀ ਘੁਲਾਟੀਆ ਤੱਕ ਨਹੀਂ ਛੱਡਿਆ, ਬਾਬੇ ਭਕਨੇ ਦਾ ਸਾਥੀ ਨਹੀਂ ਛੱਡਿਆ, ਸਕੂਲ ਦਾ ਵਾਈਸ ਪ੍ਰਿੰਸੀਪਲ ਨਹੀਂ ਛੱਡਿਆ, ਅਸੀਂ ਇਹਨਾਂ ਨੂੰ ਕਾਹਦੀ ਇੱਜ਼ਤ ਦਈਏ?
ਹੂੰ। ਜੀ। ਹੂੰ। ਹੂੰ। ਬਿਲਕੁਲ।
ਮੈਂ ਤਾਂ ਕਸਾਈ ਕਹੂੰਗਾ ਸਰ,
ਹੂੰ।
ਮੈਂ ਕਸਾਈ ਕਹੂੰਗਾ ਕਿ ਇਹ ਬੁੱਚੜ ਲੋਕ ਸੀਗੇ ਜਿਨ੍ਹਾਂ ਨੇ ਨਾ ਕਾਮਰੇਡ ਵੇਖੇ।
ਜੀ।
ਕਾਮਰੇਡ ਆ ਹੁਣ ਮਾਮਲੇ 'ਚ ਤੁਸੀਂ ਦੇਖੋ ਕਿ ਇਸ ਮਾਮਲੇ 'ਚ ਕੀ ਹੋਇਆ। ਮੈਂ ਤੁਹਾਨੂੰ ਥੋੜ੍ਹੀ ਜਿਹੀ ਗੱਲ ਜੋੜਦਾ।
ਹੂੰ। ਜੀ।
ਵੈਸੇ ਕਾਮਰੇਡ ਤੇ ਉਦੋਂ ਜਿਹੜੇ ਖਾੜਕੂ ਧਿਰਾਂ ਵਾਲੇ ਸੀ, ਆਹਮੋ ਸਾਹਮਣੇ ਵੀ ਰਹੇ ਨੇ, ਇਹਨਾਂ ਦਾ ਆਪਸ 'ਚ ਸੰਘਰਸ਼ ਚੱਲਿਆ, ਆਪਸ ਦੇ ਵਿੱਚ ਵੀ ਬਹੁਤ ਵੱਡਾ ਭੇੜ ਸੀਗਾ, ਵਿਚਾਰਕ ਵੀ ਸੀ ਤੇ ਕਈ ਥਾਈਂ ਹਥਿਆਰਬੰਦ ਭੇੜ ਵੀ ਹੋਇਆ।
ਹੂੰ ਹੂੰ। ਜੀ। ਜੀ ਜੀ।
ਹੁਣ ਤੁਸੀਂ ਇਸ ਮਾਮਲੇ ਨੂੰ ਲਓ, 31 ਅਕਤੂਬਰ 1992, ਲੋਪੋਕੇ ਪਿੰਡ ਆ, ਬੜਾ ਮਸ਼ਹੂਰ ਪਿੰਡ ਆ ਮਾਝੇ 'ਚ।
ਹੂੰ ਹੂੰ। ਜੀ।
ਉੱਥੋਂ ਦੇ ਵਾਈਸ ਪ੍ਰਿੰਸੀਪਲ ਜਿਹੜੇ ਲੈਕਚਰਰ ਸੀਗੇ Sukhdev Singh, ਉਹਨਾਂ ਨੂੰ ਚੁੱਕਿਆ ਜਾਂਦਾ, ਚੁੱਕਿਆ ਨਹੀਂ ਜਾਂਦਾ, ਉਹਨਾਂ ਨੂੰ ਬੁਲਾਇਆ ਜਾਂਦਾ।
ਹੂੰ। ਜੀ। ਹੂੰ।
Sulakhan Singh ਸੀਗੇ ਜਿਹੜੇ 80 ਸਾਲ ਏਜ ਸੀ ਉਹਨਾਂ ਦੀ ਉਸ ਟਾਈਮ, ਜਿਹੜੇ ਉਹਨਾਂ ਦੇ ਸਹੁਰਾ ਲੱਗਦੇ ਸੀਗੇ, ਉਹਨਾਂ ਦੋਨਾਂ ਨੂੰ ਬੁਲਾ ਕੇ ਉੱਥੇ ਬਿਠਾ ਲਿਆ ਜਾਂਦਾ ਹੈ।
ਹੂੰ। ਜੀ ਜੀ।
2-3 ਦਿਨ ਤੱਕ ਸਰ ਉੱਥੇ ਮਗਰ ਬੰਦੇ ਜਾਂਦੇ ਰਹੇ, ਫਿਰ ਉਹਨਾਂ ਨੂੰ ਗਾਇਬ ਕਰ ਦਿੱਤਾ ਜਾਂਦਾ ਹੈ।
ਹੂੰ। ਜੀ ਜੀ।
ਸਤਪਾਲ ਡਾਂਗ, ਤੁਸੀਂ ਸ਼ਾਇਦ ਇਹ ਨਾਂ ਨਾ ਸੁਣਿਆ ਹੋਵੇ, ਅਸੀਂ ਜਦੋਂ ਛੋਟੇ ਸੀ ਇਹ ਨਾਮ ਅਕਸਰ ਗੂੰਜਦਾ ਹੁੰਦਾ ਸੀਗਾ।
ਹੂੰ।
ਕਾਮਰੇਡ ਸੀਗੇ ਤੇ ਬੜੇ ਕਹਿ ਲਓ ਕਿ ਵਧੀਆ ਬੁਲਾਰੇ ਸੀਗੇ।
ਹੂੰ। ਜੀ।
ਇਹਨਾਂ ਨੇ, ਕਿਉਂਕਿ ਉਹ ਬਾਬੇ ਭਕਨੇ ਦੇ ਸਾਥੀ ਸਨ, Sulakhan Singh ਜੀ, ਤਾਂ ਮਤਲਬ ਕਿ ਇਹਨਾਂ ਨੇ ਪੈਰਵਾਈ ਕੀਤੀ ਤੇ ਬੇਅੰਤ ਸਿੰਘ ਨੂੰ ਪੱਤਰ ਲਿਖੇ।
ਜੀ।
ਕਮਾਲ ਦੀ ਗੱਲ ਹੈ ਕਿ ਬੇਅੰਤ ਸਿੰਘ ਦਾ ਜਵਾਬ ਆਇਆ ਕਿ ਪੁਲਿਸ ਦੀ ਹਿਰਾਸਤ ਦੇ ਵਿੱਚ ਹੀ ਹੈ ਨਹੀਂ।
ਹੂੰ। ਜੀ।
ਹੁਣ ਇਸ ਚੀਜ਼ ਨੂੰ ਅੱਗੇ ਲੈ ਕੇ ਚੱਲਦੇ ਹਾਂ। ਮਾਮਲਾ CBI ਕੋਲ ਗਿਆ।
ਹੂੰ।
CBI ਨੇ ਮਤਲਬ ਕਿ ਇੱਧਰ ਉੱਧਰ ਦੇ ਮਾਰ ਕੇ ਤਕਰੀਬਨ 2002-3 ਚ ਕਲੋਜ਼ਰ ਰਿਪੋਰਟ ਫਾਈਲ ਕਰ ਦਿੱਤੀ।
ਜੀ ਜੀ। ਹੂੰ।
ਕੋਰਟ ਨੇ ਕਲੋਜ਼ਰ ਰਿਪੋਰਟ ਮੰਨੀ ਨਹੀਂ ਇਸ ਮਾਮਲੇ 'ਚ।
ਜੀ ਜੀ।
ਉਹਨਾਂ ਕਿਹਾ ਕਿ ਜਾਂਚ ਪੜਤਾਲ ਕੰਟੀਨਿਊ ਕਰੋ ਸਰ।
ਹੂੰ ਹੂੰ।
ਜਦੋਂ ਜਾਂਚ ਪੜਤਾਲ ਕੰਟੀਨਿਊ ਹੋਈ ਫੇਰ ਦੁਬਾਰਾ ਸਰ 2007-8 ਦੇ ਕਰੀਬ ਆ ਕੇ ਫਿਰ ਚਾਰਜ ਸ਼ੀਟ ਕੀਤਾ ਗਿਆ ਇਹਨੂੰ।
ਜੀ। ਹੂੰ ਹੂੰ।
ਸੁਰਿੰਦਰਪਾਲ ਦੇ ਨਾਲ, ਮੈਂ ਤਾਂ ਸਿੰਘ ਵੀ ਨਹੀਂ ਲਾਉਂਦਾ ਇਹਦੇ ਨਾਲ, ਸੁਰਿੰਦਰਪਾਲ ਦੇ ਨਾਲ ਦੋ ਹੋਰ ਵੀ ਜਿਹੜੇ ਮੁਜਰਮ ਸੀ ਉਹ ਦੋਸ਼ੀ ਸਿੱਧ ਹੋਏ ਨੇ।
ਜੀ। ਜੀ।
ਉਹਨਾਂ ਚੋਂ ਇੱਕ ਪਹਿਲਾਂ ਹੀ ਮਰ ਚੁੱਕਾ ਟ੍ਰਾਇਲ 'ਚ। ਸੁਰਿੰਦਰਪਾਲ ਉਹ ਹੈ ਸਰ ਜਿਹੜੇ ਲੋਕਾਂ ਨੇ ਜਸਵੰਤ ਸਿੰਘ ਖਾਲੜਾ ਮਾਰਿਆ,
ਹੂੰ।
ਇਹ ਉਹਨਾਂ ਮੁੱਖ ਮੁਜਰਮਾਂ ਚੋਂ ਇੱਕ ਆ ਜਿਨ੍ਹਾਂ ਤੇ ਪਹਿਲਾਂ ਦੋਸ਼ ਸਿੱਧੀ ਹੋ ਚੁੱਕੀ ਆ,
ਜੀ ਜੀ। ਹੂੰ।
ਕੈਦ ਹੋ ਚੁੱਕੀ ਆ। ਇੱਕ ਹੋਰ ਮੁਕੱਦਮਾ ਹੈ, ਲਓ ਮੈਂ ਤੁਹਾਨੂੰ ਹੋਰ ਦੱਸ ਦਿੰਦਾ।
ਜੀ।
ਇਸੇ ਹੀ ਬੰਦੇ ਨੇ ਇੱਕ ਹੋਰ ਟੱਬਰ ਦੇ 4 ਜੀ ਚੱਕੇ, ਪਿੰਡ ਦਾ ਨਾਮ ਮੈਨੂੰ ਭੁੱਲ ਗਿਆ, ਜਿੱਬੋ ਆਣਾ ਕਿ ਕੁਛ ਐਸਾ ਨਾਮ ਹੈ ਮਾਝੇ 'ਚ।
ਜੀ।
ਇੱਕੋ ਟੱਬਰ ਦੇ 4 ਜੀ ਉਹ ਵੀ ਗਾਇਬ ਕਰ ਦਿੱਤੇ, ਉਹਦੇ 'ਚ ਵੀ 10 ਸਾਲ ਸਜ਼ਾ ਹੈ ਇਹਨੂੰ।
ਹੂੰ ਹੂੰ।
ਦੋ ਇਹ ਗਾਇਬ ਕਰ ਦਿੱਤੇ। ਚਲੋ ਫਿਰ ਇਹ ਮੁਕੱਦਮਾ ਚੱਲਦਾ ਜਦੋਂ ਮਤਲਬ ਕਿ ਕੋਰਟ ਨੇ ਝਿੜਕਾਂ ਝੁੜਕਾਂ ਪਾ ਕੇ ਇਹ ਜਾਂਚ ਪੜਤਾਲ ਅੱਗੇ ਤੋਰੀ, ਤਾਂ ਫਿਰ ਇਹਨਾਂ ਨੇ ਚਾਰਜ ਸ਼ੀਟ ਫਾਈਲ ਕੀਤੀ ਤੇ ਉਹ ਤੋਂ ਬਾਅਦ ਇਹ ਸਜ਼ਾ ਹੋਈ ਆ।
ਜੀ।
ਹੁਣ ਸਜ਼ਾ ਦਾ ਐਲਾਨ 23 ਨੂੰ ਹੋਏਗਾ ਸਰ। ਤਾਂ ਤੁਸੀਂ ਦੇਖੋ ਕਿ ਜਿਹੜੇ ਬੇਅੰਤ ਸਿੰਘ ਦੇ ਅੱਜ ਵੀ ਪਰਿਵਾਰਕ ਮੈਂਬਰ ਕਹਿੰਦੇ ਆ ਕਿ ਇਸ ਤਰ੍ਹਾਂ ਦਾ ਤਾਂ ਕੁਝ ਹੋਇਆ ਹੀ ਨਹੀਂ। ਮੈਂ ਖੁਦ ਕੋਟਲੀ ਸਾਹਿਬ ਨੂੰ ਇੱਕ ਡਿਬੇਟ ਦੇ ਵਿੱਚ ਸੁਣਿਆ ਸੀਗਾ ਕਿ ਇਸ ਤਰ੍ਹਾਂ ਤਾਂ ਹੋਇਆ ਹੀ ਨਹੀਂ।
ਜੀ।
ਅੱਜ ਤੁਸੀਂ ਦੇਖੋ ਕਿ ਇਸ ਤਰ੍ਹਾਂ ਸਾਬਤ ਹੀ ਨਹੀਂ ਹੋ ਰਹੇ ਇਹ ਮਾਮਲੇ ਇਹਨਾਂ ਦੇ ਕਾਰਜਕਾਲ ਦੇ ਦੌਰਾਨ, ਬੇਅੰਤ ਸਿੰਘ ਦੇ ਕਾਰਜਕਾਲ ਦੇ ਦੌਰਾਨ, ਬਲਕਿ ਬੇਅੰਤ ਸਿੰਘ ਦਾ ਝੂਠ ਵੀ ਫੜਿਆ ਜਾਂਦਾ ਹੈ।
ਹੂੰ। ਬਿਲਕੁਲ।
ਅੱਜ ਉਹਨਾਂ ਦੀ ਮੌਤ ਤੋਂ ਕਿੰਨਾ ਚਿਰ ਬਾਅਦ ਉਹਨਾਂ ਦਾ ਝੂਠ ਵੀ ਫੜਿਆ ਜਾਂਦਾ, ਕਿਉਂਕਿ ਕੋਰਟ ਨੇ ਮੰਨ ਲਿਆ ਕਿ ਇਹਨਾਂ ਨੂੰ ਮੁੜ ਕੇ ਖਪਾ ਦਿੱਤਾ ਗਿਆ।
ਹੂੰ। ਜੀ।
ਕਿਉਂ, ਕਿਵੇਂ ਪਤਾ ਲੱਗਿਆ ਕਿ 31 ਅਕਤੂਬਰ ਦੀ ਘਟਨਾ ਸੀਗੀ 92 ਦੀ, ਸ਼ਾਇਦ 18 ਜੁਲਾਈ 93 ਨੂੰ ਇਹਨਾਂ ਦੇ ਘਰ ਪੁਲਿਸ ਮੁਲਾਜ਼ਮ ਆਉਂਦੇ ਨੇ।
ਹੂੰ। ਜੀ। ਹੂੰ। ਜੀ।
ਉਹ ਕੁਝ ਖਾਲੀ ਪੇਪਰਾਂ ਤੇ ਸਾਈਨ ਕਰਵਾ ਕੇ ਇਹਨਾਂ ਨੂੰ ਡੈਥ ਸਰਟੀਫਿਕੇਟ ਦੇ ਦਿੰਦੇ ਆ, ਇਹ ਕਹਿ ਕੇ ਕਿ ਪੁਲਿਸ ਹਿਰਾਸਤ ਦੇ ਵਿੱਚ ਮੌਤ ਹੋ ਗਈ ਆ।
ਬਿਲਕੁਲ। ਹੂੰ। ਹੂੰ।
ਤਾਂ ਤੁਸੀਂ ਬਤੌਰ ਮੁੱਖ ਮੰਤਰੀ ਝੂਠ ਬੋਲ ਰਹੇ ਹੋ ਕਿ ਪੁਲਿਸ ਹਿਰਾਸਤ ਦੇ ਵਿੱਚ ਹੈ ਹੀ ਨਹੀਂ ਤਾਂ ਮਤਲਬ ਕਿ ਕਾਫੀ ਕੁਝ ਇਹਨਾਂ ਘਟਨਾਵਾਂ ਪਿੱਛੇ ਉਘੜਦਾ ਹੈ ਜੀ।
ਰਸ ਦੇ ਵਿੱਚ ਜੀ।
ਹਾਲਾਂਕਿ ਮੇਰੀ ਇੱਕ ਵਿਚਾਰਧਾਰਾ ਹੈ ਸਰ, ਚਾਹੇ ਉਦੋਂ ਕੋਈ ਬੇਦੋਸ਼ਾ ਹਿੰਦੂ ਮਰਿਆ, ਚਾਹੇ ਬੇਦੋਸ਼ਾ ਕੋਈ ਸਿੱਖ ਨੌਜਵਾਨ ਮਰਿਆ, ਠੀਕ ਹੈ ਨਾ ਜੀ, ਸਾਰਿਆਂ ਦੇ ਮਾਪਿਆਂ ਦੀਆਂ ਆਂਦਰਾਂ ਰੋਂਦੀਆਂ ਸਨ।
ਹੂੰ। ਜੀ ਜੀ। ਜੀ। ਬਿਲਕੁਲ ਬਿਲਕੁਲ।
ਪਰ ਆਹ ਹਨੇਰਗਰਦੀ ਸੀਗੀ ਕਿ ਦੇਖੋ ਤੁਸੀਂ 80 ਸਾਲ ਦਾ ਬਜ਼ੁਰਗ ਵੀ ਨਹੀਂ ਛੱਡਿਆ, ਫਰੀਡਮ ਫਾਈਟਰ ਵੀ ਨਹੀਂ ਛੱਡਿਆ।
ਹੂੰ। ਹੂੰ।
ਤੇ ਜਿਹਦੇ ਮਗਰ ਕਾਮਰੇਡ ਉਸ ਟਾਈਮ ਪੈਰਵਾਈ ਕਰਦੇ ਰਹੇ, ਤੁਸੀਂ ਉਹ ਉੱਥੇ ਵੀ ਝੂਠ ਬੋਲਦੇ ਰਹੇ ਜੀ।
ਜੀ, ਜ਼ੁਲਮ ਦੀ ਇੱਕ ਇੰਤਹਾ ਜਿਹੜੀ ਹੁੰਦੀ ਹੈ ਉਹ ਕੀਤੀ ਇਹਨਾਂ ਲੋਕਾਂ ਨੇ।
ਬਿਲਕੁਲ ਇੰਤਹਾ ਜੀ, ਇੰਤਹਾ ਜੀ।
ਸੱਚਮੁੱਚ ਸੱਚਮੁੱਚ ਮਿੰਟੂ ਜੀ। ਵਾਹਿਗੁਰੂ ਜੀ, ਤੁਹਾਡਾ ਕਮੈਂਟ ਮਿੰਟੂ ਜੀ ਤੱਕ ਪਹੁੰਚ ਹੀ ਗਿਆ ਹੋਣਾ। ਤੁਹਾਡਾ ਕਮੈਂਟ ਮੈਂ ਲੱਭਦੇ ਲੱਭਦੇ ਇੰਨਾ ਪਿੱਛੇ ਗਿਆ ਕਿ ਬਾਈ ਜੀ ਪਤਾ ਨਹੀਂ ਗੱਲ ਕੀ ਕਹਿ ਰਹੇ, ਮੈਨੂੰ ਉਹ ਨਹੀਂ ਲੱਭੀ ਵੀ ਤੁਸੀਂ ਕਹਿਣਾ ਕੀ ਚਾਹੁੰਦੇ ਸੀਗੇ।
ਅੱਛਾ ਜੀ, ਵਾਹਿਗੁਰੂ ਜੀ ਨਾਮ ਦਾ ਕਮੈਂਟ ਅਣਦੇਖਾ ਕਰ ਰਹੇ ਹੋ, ਕੌਣ ਕਰ ਰਿਹਾ ਸਰ?
ਨਹੀਂ ਬਾਬਾ ਜੀ, ਨਹੀਂ, ਕਮੈਂਟ ਕੋਈ ਤੁਹਾਨੂੰ WhatsApp ਤੇ ਕੁਛ ਇਹਨਾਂ ਨੇ ਭੇਜਿਆ ਹੋਣਾ ਜੀ, ਤੋਂ ਬਹੁਤ ਪਿੱਛੇ ਸੀ ਕਮੈਂਟ।
ਚਲੋ ਕੋਈ ਗੱਲ ਨਹੀਂ ਹੈ ਜੀ, ਕੋਈ ਗੱਲ ਨਹੀਂ, ਦੇਖ ਲਵਾਂਗੇ। ਪਰ ਮੇਰੇ ਖਿਆਲ ਦੇ ਨਾਲ ਤੇ ਠੀਕ ਹੈ, ਤੁਸੀਂ ਆਪਦੇ ਨਾਮ ਨਾਲ ਜੋ ਮਰਜ਼ੀ ਲਾ ਲਓ ਤੇ, ਪਰ ਅਸੀਂ ਕਿਸੇ ਨੂੰ ਵੀ ਅਣਗੌਲਿਆ ਨਹੀਂ ਕਰਦੇ।
ਜੀ ਜੀ, ਬਿਲਕੁਲ ਬਿਲਕੁਲ।
ਵਾਹਿਗੁਰੂ ਕੋਈ ਮਾੜਾ ਹੀ ਗੱਲ ਨਹੀਂ ਹੈ, ਠੀਕ ਹੈ ਨਾ?
ਹੂੰ ਹੂੰ ਹੂੰ।
ਤੇ ਬਹੁਤ ਕਹਿ ਲਓ ਕਿ ਵਧੀਆ ਮੈਡੀਟੇਸ਼ਨ ਹੈ ਸਾਡਾ, ਤਾਂ ਮੈਡੀਟੇਸ਼ਨ ਹੋ ਜਾਇਆ ਕਰੇਗਾ, ਤੁਸੀਂ ਭਾਵੇਂ 10 ਕਮੈਂਟ ਕਰ ਦਿਆ ਕਰੋ।
10 ਕਮੈਂਟ ਕਰੋ, ਪਰ ਕੁਝ ਕਮੈਂਟ ਦੇ ਵਿੱਚ ਲਿਖ ਜ਼ਰੂਰ ਦਿਆ ਕਰੋ, ਇੰਨੀ ਪਿੱਛੇ ਜਾ ਕੇ ਲੱਭਣਾ ਔਖਾ ਹੋ ਜਾਂਦਾ।
ਵਾਹਿਗੁਰੂ।
ਮਿੰਟੂ ਜੀ, ਤੁਹਾਡੇ 2 ਕਮੈਂਟ ਮੈਂ ਹੋਰ ਲੈ ਲਵਾਂ ਜੇ ਇਜਾਜ਼ਤ ਹੋਵੇ ਤਾਂ।
ਨਹੀਂ ਸਰ, ਕੋਈ ਚੱਕਰ ਹੀ ਨਹੀਂ ਹੈਗਾ, 2 ਮਿੰਟ ਛੱਡ ਕੇ ਭਾਵੇਂ 20 ਮਿੰਟ ਲੈ ਲਓ ਜੀ। ਮੈਂ ਜਾ ਕੇ ਕਿਹੜਾ ਕੋਈ ਚੱਕੀ ਜੋਹਣੀ ਆ, ਕੰਮ ਤੇ ਇਹੀ ਕਰਨੇ ਆ।
ਜੀ, ਸ਼ੁਕਰੀਆ। ਹੂੰ ਹੂੰ।
ਕੋਈ ਗੱਲ, ਵਾਲੀਬਾਲ ਖੇਡਣਾ 4 ਮਿੰਟ ਲੇਟ ਖੇਡ ਲੂੰ, 20 ਮਿੰਟ ਲੇਟ ਖੇਡ ਲੂੰਗਾ, ਹੋਰ ਦੱਸੋ ਜੀ।
ਜੀ, ਚਲੋ ਇਹ ਖੇਡ ਨਾਲ ਹੀ ਜੁੜੀ ਹੋਈ ਗੱਲਬਾਤ ਹੈ ਤੇ ਮੈਨੂੰ ਲੱਗਿਆ ਕਿ ਜਦੋਂ ਕੋਈ ਚੰਗੀ ਖਬਰ ਆਸੇ-ਪਾਸੇ ਆਉਂਦੀ ਹੈ ਨਾ, ਤੇ ਉਹ ਵੀ ਦਰਸ਼ਕਾਂ ਦੇ ਨਾਲ ਸ਼ੇਅਰ ਕਰ ਦੇਣੀ ਚਾਹੀਦੀ ਹੈ। ਕਈ ਬੰਦੇ ਇਹ ਹੁੰਦੇ ਆ ਕਿ ਉਹ ਆਪਣੀ ਜ਼ਿੰਦਗੀ ਦੇ ਮਸਲਿਆਂ ਦੇ ਵਿੱਚ ਹੀ ਉਲਝੇ ਰਹਿੰਦੇ ਆ, ਪਦਾਰਥਵਾਦ, ਚੀਜ਼ਾਂ, ਸਹੂਲਤਾਂ ਇਕੱਠੀਆਂ ਕਰਨ 'ਚ ਹੀ। ਪਰ ਕਈ ਇਹ ਹੁੰਦੇ ਆ ਕਿ ਆਪਣੀ ਜ਼ਿੰਦਗੀ ਦੇ ਨਾਲ ਨਾਲ ਦੂਜੀਆਂ ਜ਼ਿੰਦਗੀਆਂ ਵੀ ਸਵਾਰਨ ਲੱਗ ਜਾਂਦੇ ਆ। ਇੱਕ ਪੁਲਿਸ ਵਾਲਾ ਮੁੰਡਾ ਜਿਹੜਾ ਨੌਕਰੀ ਵੀ ਕਰਦਾ ਤੇ ਉਸ ਤੋਂ ਬਾਅਦ ਬੱਚਿਆਂ ਨੂੰ ਸਿੱਖਿਆ ਦਿੰਦਾ।
ਨਹੀਂ, ਬਹੁਤ ਨੇ ਯਾਰ।
ਹੂੰ।
ਮੇਰਾ ਹਮੇਸ਼ਾ ਇਹੀ ਇੱਕ ਕਹਿ ਲਓ ਕਿ ਗਰਾਊਂਡ ਰਹਿੰਦਾ ਹੈ ਆਰਗੂਮੈਂਟ ਦਾ ਕਿ ਅਸੀਂ ਲੋਕ ਨਾ ਇੰਨੇ ਜ਼ਿਆਦਾ ਕਹਿ ਲਓ ਕਿ ਉਲਾਰਵਾਦੀ ਹੋ ਜਾਂਦੇ ਆ।
ਜੀ। ਹੂੰ।
ਜੇ ਅਸੀਂ ਨਫ਼ਰਤ ਕਰਦੇ ਹਾਂ ਤਾਂ ਕਿਸੇ ਫਿਰਕੇ ਤੋਂ ਹੀ ਕਰਨ ਲੱਗ ਜਾਂਦੇ, ਕਿਸੇ ਸਾਰੇ ਧਰਮ ਤੋਂ ਹੀ ਕਰਨ ਲੱਗ ਜਾਂਦੇ, ਕਿਸੇ ਮਹਿਕਮੇ ਤੋਂ ਹੀ ਕਰਨ ਲੱਗ ਜਾਂਦੇ।
ਬਿਲਕੁਲ। ਹੂੰ ਹੂੰ ਹੂੰ।
ਸਰ ਪੁਲਿਸ ਦੇ, ਮੈਂ ਖੁਦ ਪੁਲਿਸ ਤੋਂ ਪੀੜਤ ਹਾਂ ਸਰ।
ਜੀ।
ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀਗਾ ਕਿ ਕਿੰਨੀ ਛੋਟੀ ਉਮਰ 'ਚ ਮੈਂ ਥਾਣੇ ਦੀ ਹਵਾਲਾਤ 'ਚ ਰਿਹਾ।
ਜੀ ਜੀ, ਬਿਲਕੁਲ।